ਯਾਰ ਬੜਾ ਟਾਈਮ ਲਾਤਾ, ਪਾਲਾ ਹੀ ਨਹੀਂ ਯਾਰ। ਕਿਹੜਾ ਮੈਨੂੰ ਲੱਗਦਾ ਫਰੋਤੀ ਐ ਤੇ ਇੱਥੇ ਭਾਈ ਰੱਖ ਮੱਛਰ ਖਾ ਗਿਆ ਗਾਂਢ ਪੱਟ ਕੇ ਭੈਣ ਦੀ ਲੰਨ ਤੇ ਕੂਨ ਡਰ ਲੱਗੀ ਜਾਂਦਾ ਗਾ, ਕਾ ਨਹੀਂ ਸਮਝਦਾ। ਤੁਹਾਡੀ ਭੈਣ ਨੂੰ ਗਲ ਫਸ ਗਿਆ ਓਏ। ਉਹ ਪਾਲਿਆ ਆ ਜਾ ਭੈਣ ਦਾ ਲੱਕੜਾ, ਐਡਾ ਸੰਦ ਕਿਹੜਾ ਚੱਕਣਾ ਸੌਖਾ ਗਾ।
ਕਿਵੇਂ ਜੋਰੇ?
ਆ ਗਿਆ ਓਏ।
ਠੀਕ ਆ, ਠੀਕ ਆ।
ਠੀਕ ਆ, ਠੀਕ ਆ। ਬਹੁਤ ਟਾਈਮ ਦਾ ਡਿੱਕੀ ਨਾ ਭਰਾਵਾ, ਇੰਨਾ ਐ ਨਹੀਂ ਹੁੰਦਾ ਹੁੰਦਾ।
ਟਾਈਮ ਦਾ ਪੂਰਾ ਪੈਟਰਨ ਆ ਨਾ ਓਏ।
ਟਾਈਮ ਤਾਂ ਪੂਰਾ ਪਾਇਆ ਤੇ ਫਿਰ ਕੰਮ ਇਹੋ ਜਿਹਾ ਕਰਨਾ ਨਾ।
ਹੋਰ ਦੱਸ ਫਿਰ ਆਪਣੀ ਗੱਲ ਕਿੱਥੇ ਜੇ ਪਹੁੰਚ ਗਈ?
ਗੱਲ ਤਾਂ ਬਸ ਸਿਰੇ ਲੱਗੀ ਪਈ ਆ, ਜ- ਬਸ ਪੈਸੇ ਚੱਕਣੀ ਆ ਜਾ ਕੇ ਆਪਾਂ, ਐ ਮੰਨ ਲਾ।
ਨਹੀਂ, ਅੱਜ ਦਿਨੇ ਫੋਨ ਲਾਇਆ ਸੀ?
ਹਾਂ, ਦਿਨੇ ਲਾ ਮੈਂ ਦਿਨੇ ਨਹੀਂ ਲੱਗਿਆ ਭਰਾਵਾ ਫੋਨ ਮੇਰੇ ਤੋਂ, ਮੈਂ ਤੈਨੂੰ ਝੂਠ।
ਨਹੀਂ, ਮਾੜੀ ਮੋਟੀ ਤਾਂ ਗੱਲ ਹੋਈ ਹੋਊ।
ਉਹ ਪਹਿਲਾਂ ਹੋਈ ਸੀ, ਅੱਜ ਤਾਂ ਮੈਂ ਝੋਨੇ 'ਚ ਸੀ ਯਾਰ, ਝੋਨਾ ਲਾਉਂਦਾ ਸੀ।
ਅੱਛਾ, ਅੱਜ ਝੋਨਾ ਲਾਉਂਦਾ ਸੀ।
ਹਾਂ, ਗਰੀਬੀ ਆ, ਕੀ ਕਰੀਏ ਭੈਣ ਦੀ, ਫਿਰ ਹੋਰ ਤਾਂ ਕੰਮ ਨਹੀਂ ਹੈਗਾ।
ਗਰੀਬੀ ਦਾ ਵੇ ਜਾਣਾ, ਕੀ ਕਰੇ ਯਾਰ।
ਆਹ ਕੰਮ ਮੈਂ ਕਿੱਤਾ ਤੋੜ ਕੇ ਦੇਖ ਲੈਨੇ ਜੇ ਕੀ ਬਣ ਜੇ ਕੁਛ।
ਚੱਲ ਤੂੰ ਐਂ ਦੱਸ ਵੀ ਇੱਕ ਵਾਰੀ ਤਾਂ ਗੱਲ ਹੋਈ ਆ, ਫਿਰ ਪੈਸੇ ਕਿੰਨੇ ਕੁ ਮੰਗ ਲਏ ਸੀ?
ਮੈਂ ਤਾਂ ਇਕਵੰਜਾ ਸੌ ਮੰਗਿਆ ਭਰਾਵਾ, ਬਾਹਲੇ ਨਹੀਂ ਮੰਗਿਆ ਆਪਾਂ।
ਇਕਵੰਜਾ ਸੌ ਨੂੰ ਭੈਣ ਦਾ ਕਸਮ ਟੂਰਨਾਮੈਂਟ ਦੀ ਪਰਚੀ ਕਟਾਉਣੀ ਸਾਲਾ ਇਕਵੰਜਾ ਸੌ ਦਾ।
ਮੈਂ ਕੀ ਭੈਣ ਦੀ ਉਹਦੀ ਰੋਜ਼ ਹੀ ਮੰਗਦਾ ਯਾਰ, ਮੈਨੂੰ ਦੱਸਣਾ ਸੀ ਇੰਨੇ ਮੰਗਣੇ ਆ ਭਾਈ, ਮੈਨੂੰ ਕੀ ਪਤਾ
ਜਦੋਂ ਤੈਨੂੰ ਮੈਂ ਗੱਲ ਕਹਿ ਰਿਹਾ ਯਾਰ, ਤੂੰ ਮੰਨਦਾ ਕਿਉਂ ਨਹੀਂ ਹੁੰਦਾ?
ਯਾਰ, ਮੈਨੂੰ ਗੱਲ ਦਾ ਕੀ ਪਤਾ ਯਾਰ, ਤਾਜ਼ਾ ਕੰਮ ਆ, ਹੁਣ ਕੀ ਪਤਾ ਕਿੰਨੇ ਮੰਗਣੇ ਆ।
ਦੇਖ, ਮੈਨੂੰ ਤਾਂ ਨਹੀਂ ਦਿੰਦਾ ਉਹ ਪੈਸੇ।
ਅੱਛਾ ਹਾਂ
ਹਾਂ, ਮੈਨੂੰ ਤਾਂ ਜਦੋਂ ਘਰੇ ਮੰਗ ਲੈਣਾ ਪੈਸੇ ਨਹੀਂ ਦਿੰਦਾ। ਤੂੰ ਹੁਣ ਜਦੋਂ ਫੋਨ ਕਰਨਾ ਹੈ, ਫਰੌਤੀ ਮੰਗਣੀ ਹੈ, ਚੱਜ ਨਾਲ ਮੰਗ।
ਹਾਂ,
ਇਕਵੰਜਾ ਸੌ ਕੀ ਹੋਇਆ?
ਫਿਰ ਆਪਾਂ ਨੂੰ ਤਾਂ ਭੇਤ ਨਹੀਂ ਹੈ ਭਰਾਵਾ, ਤੁਸੀਂ ਮੰਗਦੇ ਰਹਿੰਦੇ ਹੋ, ਦੱਸ ਫਿਰ ਇੰਨੇ ਪੈਸੇ ਮੰਗ ਪਈ।
ਤੂੰ ਘੱਟੋ ਘੱਟ ਮੰਗੀ ਦੋ ਤਿੰਨ ਲੱਖ।
ਦੋ ਤਿੰਨ ਲੱਖ,
ਹਾਂ, ਤਿੰਨ ਲੱਖ ਮੰਗੀ।
ਤਿੰਨ ਲੱਖ
ਹਾਂ, ਤਿੰਨ ਲੱਖ ਦੇ ਵਿੱਚੋਂ ਤੀਜਾ ਹਿੱਸਾ ਤੇਰਾ, ਬਾਕੀ ਮੇਰੇ।
ਨਾ ਤਿੰਨ ਲੱਖ ਦੇ ਦੂਗਾ
ਦੇਊਗਾ ਯਾਰ, ਦੇਵੇ ਕਿਵੇਂ ਨਾ।
ਆ ਤਾਂ ਫਿਰ ਆਪਾਂ ਹਰੇਕ ਤੋਂ ਮੰਗ ਲਿਆ ਕਰਾਂ, ਅਮੀਰ ਹੋ ਜਾਂਗੇ ਦਿਨੋਂ ਰਾਤੋਂ ਰਾਤ ਹੀ ਯਾਰ ਆਪਾਂ।
ਹਰੇਕ ਤੋਂ ਨਹੀਂ, ਉਹ ਗੱਲ ਸੁਣ ਲੈ ਮੇਰੀ, ਉਹ ਤਾਂ ਚੱਲ ਜਦੋਂ ਮੈਂ ਤੈਨੂੰ ਸੀ I D ਦੇ ਰਿਹਾ, ਉਹ ਤਾਂ ਘਰ ਦੀ ਗੱਲ ਹੋਊਗੀ।
ਹੋਰ ਹਾਂ,
ਹਰੇਕ ਤੋਂ ਕਿ ਕਿਹਤੋਂ ਮੰਗ ਲਿਆ ਤੂੰ? ਹਰੇਕ ਤੋਂ ਸਾਲਾ ਐਵੇਂ ਲਫੇੜੇ ਖਾਏਂਗਾ ਕਿਸ ਤੋਂ।
ਇਹ ਵੀ ਗੱਲ ਠੀਕ ਆ ਤੇਰੀ, ਇੱਕ ਤੋਂ ਮੰਗ ਕੇ ਦੇਖ ਲਈਏ ਪਹਿਲਾਂ, ਜੇ ਕੰਮ ਬਣਦਾ ਫਿਰ ਆਪਾਂ ਕੰਮ ਤੋੜ ਲਾਂਗੇ ਇਹ।
ਉਦੋਂ ਬਾਅਦ ਤੂੰ ਤੋਰੀ ਚਾਹੇ ਨਾ ਯਾਰ, ਕਰਾਂ ਤੂੰ ਮੈਨੂੰ ਪੈਸੇ ਦੇ ਜਿਹੜੇ ਬਣਦੇ ਹੋਏ, ਆਪਦਾ ਜਵਾਕੇ ਖਾਈ ਜੇ ਕਿਸੇ ਪਾਸੇ। ਹੁਣ ਤੂੰ ਐਂ ਗੱਲ ਸੁਣ ਲੈ, ਇਹ ਕੰਮ ਕਰਾਈ ਤਾਂ ਹੈ ਨਾ ਪਿੰਡ 'ਚ ਨਾ ਬਾਂ ਬਾਂ ਕਰਦਾ ਫਿਰੀ
ਹਾਂ, ਨਾ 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 ਅੱਬਾ, ਉਹ ਤੇਰੇ ਬੇਫਿਕਰ ਹੋ ਕੇ ਰਹਿ, ਆਪਾਂ ਬਥੇਰੇ ਮੀਂਹ ਵਾਸਤਾ ਚ ਆਏ ਆ ਇਹ ਚ ਛੱਡੇ ਪਾੜ ਤੇ ਪੁਲਿਸ ਨੇ, ਮੈਂ ਤਾਂ ਵੀ ਨਹੀਂ ਮੰਨਿਆ।
ਬਸ। ਹਾਂ, ਮੈਂ ਕੱਲ੍ਹ ਨੂੰ ਵਿਆਹ ਵੀ ਕਰਾਉਣਾ ਕੰਜਰ ਦਾ, ਕਿਤੇ ਪਿੰਡ 'ਚ ਪਤਾ ਲੱਗ ਜੇ ਵੀ ਹਾਂ ਮੁੰਡੇ ਨਹੀਂ ਚੋਰੀ ਕਰਾਤੀ।
ਤੂੰ ਕਿਹੜਾ ਇਕੱਲੇ ਨੇ ਕਰਾਉਣਾ ਸੀ ਵੀ ਬੈਠੇ ਆ ਮਗਰ।
ਹਾਂ, ਤੂੰ ਤਾਂ ਬੈਠਾ ਖਰਾ,
ਹਾਂ, ਸਾਡਾ ਵੀ ਵਿਆਹ ਹੋ ਜੂ,
ਤੇਰਾ ਤਾਂ ਹੋਵੇ ਚਾਹੇ ਨਾ ਹੋਵੇ ਯਾਰ, ਮੈਨੂੰ ਕੀ ਹੈ।
ਤੇਰਾ ਹੋ ਜੇ ਭੈਣ ਦੀ ਫੁੱਦੀ ਪਹਿਲਾਂ ਚਟਾਲੇ ਦਾ ਪਹਿਲਾਂ ਦੇਖ ਕਰਦਾ।
ਤੂੰ ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਹੁਣ ਉਹ ਸਹਿਮਿਆ ਪਿਆ ਪੂਰਾ ਪੂਰਾ ਡਰਿਆ ਪਿਆ।
ਹਾਂ, ਪੂਰਾ ਡਰਿਆ ਪਿਆ, ਇੱਕ ਫੋਨ ਹੋਰ ਨਾ ਮਾਰ ਦੇ ਫਿਰ ਉਹਨੂੰ।
ਤੂੰ ਅੱਜ ਹੁਣ ਹੁਣ ਫੋਨ ਲਾਈ,
ਓਏ ਹੁਣ ਟਾਈਮ ਹੋ ਜਾ ਉਹਦਾ ਪੈਸਿਆਂ ਦਾ।
ਮੇਰੀ ਗੱਲ ਤਾਂ ਸੁਣ ਲੈ ਸਾਲਾ ਬਣਿਆ, ਮੇਰੀ ਗੱਲ ਸੁਣ ਲੈ, ਹੁਣ ਫੋਨ ਲਾਈ, ਮੈਂ ਘਰੇ ਜਾਊਂ, ਸੀ I D ਤੈਨੂੰ ਸਾਰੀ ਮੈਂ ਆਪੇ।
ਹਾਂ ਸੁਣਾ ਦੇ ਸੁਣਾ ਦੇ। ਹਾਂ ਹਾਂ ਅੱਛਾ। ਫੋਨ ਤਾਂ ਭਰਾਵਾ ਚੱਕਦਾ ਤਾਂ ਹੈ ਨੀ, ਉਹਦੇ ਮੱਛਰ ਮੇਰੇ ਪਤਾ ਚਿੱਤੜ ਖਾ ਕੇ ਪੱਟ ਕੇ ਇੱਧਰ ਦੇ ਧੱਫੜ ਕਰ ਦਿੰਦੇ ਆ।
ਉਹ ਗੱਲ ਨਹੀਂ ਸੁਣਦਾ ਯਾਰ ਸਾਲਾ, ਆਪ ਹੀ ਭੌਂਕੀ ਜਾਂਦਾ।
ਹਾਂ ਦੱਸ।
ਹੁਣ ਘਰੇ ਤਾਂ ਜਾਊਂ, ਹੁਣ ਉੱਠ ਖੜੂਗਾ ਉਹ, ਜੋ ਗੇਟ ਖੋਲੂਗਾ, ਉਦੋਂ ਬਾਅਦ ਤੂੰ ਫੋਨ ਲਾ ਲਈ ਯਾਰ, ਤੈਨੂੰ ਸਾਰੀ ਸੀ I D ਦੇ ਜਾਊਂ ਵੀ ਇਹੋ ਜਿਹਾ ਚਾਦਰਾ ਪਾਇਆ, ਇਹੋ ਜਿਹਾ ਕੁੜਤਾ ਪਾਇਆ ਅਤੇ ਇਹੋ ਜਿਹੀ ਨਿੱਕਰ ਪਾਈ, ਇਹੋ ਜਿਹੀ ਪੱਗ ਬੰਨ੍ਹੀ।
ਅੱਛਾ ਹਾਂ ਠੀਕ ਹੈ, ਬਸ ਠੀਕ ਆ, ਬਸ ਠੀਕ ਆ, ਬਸ ਬੰਦ ਹੀ ਕਰ ਦੇ ਕੰਮ, ਇੱਥੇ ਹੀ ਕਰ ਦੇ।
ਫੇਰ ਫੇਰ ਉਹ ਇਹਦੇ ਨਾਲ ਨਾ ਜਦੋਂ ਤੈਨੂੰ ਦੱਸੀ ਗਿਆ ਸਾਰੀਆਂ ਚੀਜ਼ਾਂ, ਵੱਧ ਡਰ ਜੂ ਬੰਦਾ ਕੋਲ।
ਹਾਂ ਹਾਂ ਗੱਲ ਪੱਕੀ ਹੋਵੇ ਨੇ ਬੰਦੇ ਸੀ I D ਤੇ ਰੱਖੇ ਹੋਏ ਆ ਮੇਰੇ ਉੱਤੇ।
ਹਾਂ, ਬੰਦਾ ਕੋਲ ਹੀ ਫਿਰਦਾ।
ਠੀਕ ਹੈ, ਹੁਣ ਤੂੰ ਮਿੰਟ ਹੀ ਮਾਰ, ਮੈਂ ਤਾਂ ਕਹਿੰਦਾ ਜਾ ਤੇ ਮੈਨੂੰ ਦੱਸੀ ਹੁਣੀ, ਮੈਨੂੰ ਘੰਟੀ ਮਾਰਦੀ।
ਹਾਂ ਅਤੇ ਹਾਂ, ਹੁਣ ਮੈਂ ਦ ਤੈਨੂੰ ਹੁਣੇ ਹੀ ਦੱਸੂ, ਜਮਾ ਪਰਵਾਹ ਨਾ ਕਰ, ਇੱਥੇ ਬੈਠਾ ਰਹਿ, ਐਂ ਕਹਿ ਦੀ ਵੀ ਪੈਸੇ ਫਲਾਨੇ ਥਾਂ ਰੱਖ ਜਾ।
ਉਹ ਮੈਂ ਐਂ ਕਹਿਣਾ ਯਾਰ, ਉਹਦੇ ਹਨੇਰਾ ਜਿਹਾ ਬਾਹਲਾ ਹੋ ਰਿਹਾ, ਡਰ ਜਿਹਾ ਵੀ ਲੱਗੀ ਜਾਂਦਾ ਮੈਨੂੰ ਥੋੜ੍ਹਾ ਜਿਹਾ ਯਾਰ।
ਹੂੰ ਡਰ ਕਾਹਦਾ ਲੱਗਦਾ ਯਾਰ ਇੱਥੇ, ਕਾਹਦਾ ਲੱਗ ਕਾਹਦਾ ਲੱਗਦਾ ਡਰ?
ਐਵੇਂ ਐ ਮੈਂ ਕਿਹਾ ਯਾਰ ਹਨੇਰਾ ਜਿਹਾ ਬਾਹਲਾ, ਭੂਤ ਭਾਤ ਨਾ ਚੰਬੜ ਜੇ ਕੋਈ।
ਫੋਕੀ ਬੈਲੀ ਬਣਿਆ ਫਿਰਦਾ ਗੰਜੇ ਦੇ।
ਫੋਕੇ ਬੈਲੀ ਕੀ ਭੂਤਾਂ ਨੂੰ ਕੀ ਐ, ਬੈਲੀਆਂ ਬੂਲੀਆਂ ਦਾ ਕੋਈ ਉਹ ਨਹੀਂ, ਚਾਹੇ ਦੌੜ ਲਿਆਈ ਤੂੰ ਸਿੱਧਾ ਕਰ ਚੰਦਰੇ ਖਿਆਲਾਂ ਨੂੰ।
ਹੂੰ ਉਹ ਜਿਹੜਾ ਨਿੰਮ ਆ, ਨਿੰਮ ਜਾਂ ਕੰਧ, ਉਹਦੇ ਨਾਲ ਰਖਾ ਦੀ ਚੰਗਾ।
ਹਾਂ ਅੱਛਾ। ਉਹ ਭੈਣ ਦੇ ਲੰਨਾ, ਮੈਂ ਆਖਿਆ ਕਿ ਤੈਂ ਕਹਿੰਦਾ ਉੱਥੇ ਬੁੜੀ ਰਹਿੰਦੀ ਆ।
ਉਹ ਬੁੜੀ ਨਹੀਂ ਓਏ, ਪੈਸੇ ਉਹਦੇ ਨਾਲ ਰਖਾ ਦੀ ਜਦੋਂ ਲੈ ਕੇ ਆਊ, ਠੀਕ ਹੈ?
ਹਾਂ ਉਹ ਕੰਧ ਦੇ ਨਾਲ
ਚਾਹੇ ਕੰਧ ਦੇ ਨਾਲ ਰਖਾ ਦੀ, ਚਾਹੇ ਉਹ ਦਰਖਤ ਦੇ ਨਾਲ ਰਖਾ ਦੀ।
ਤੇ ਫਿਰ ਮੈਂ ਘਰੇ ਵਗ ਜਾਣਾ, ਤੂੰ ਵੀ ਵਗ ਜਾ ਤੇ ਮੈਂ ਘਰੋਂ ਮਾਰ ਦੂੰ ਘੰਟੀ ਵੀ ਉੱਥੇ ਰੱਖ ਦੇ ਤੜਕੇ ਫਿਰ ਲੈ ਚੱਲਾਂ।
ਲਫੇੜੇ ਖਾਏ ਘਰੋਂ ਘਰੋਂ ਘਰੇ ਕਿਵੇਂ ਯਾਰ, ਇੱਥੇ ਨਿਗਾਹ ਰੱਖੀ, ਪਤਾ ਲੱਗੂ ਇੱਥੇ ਧਰਦਾ ਪੈਸੇ ਕਿ।
ਮੈਂ ਤੈਨੂੰ ਐਂ ਕਹਿਣਾ ਤੜਕੇ ਚੱਕ ਲਾਂਗੇ ਆਪਾਂ, ਏਡੀ ਕੀ ਗੱਲ ਆ।
ਹਾਂ, ਤੜਕੇ 'ਚ ਕੁੱਤੀ ਕੁੱਤੇ ਖਿੱਚੀ ਫਿਰਨ, ਬੈਗ ਸਾਲਾ ਬਣਿਆ। ਐਂ ਕਰ,
ਐਂ ਕਿ ਗੁੜ ਪਾ ਕੇ ਲਿਆਊ ਉਹ ਚ ਯਾਰ ਉਹ।
ਚੁੱਪ ਕਰਕੇ ਬਹਿ ਜਾ, ਇੱਥੇ ਨਿਗਾਹ ਰੱਖੀ, ਬੈਠਾ ਰਹਿ ਅਤੇ ਮੈਂ ਤੈਨੂੰ ਆਪੇ ਦੱਸੂਗਾ।
ਤੂੰ ਤਾਂ ਚੁੱਪ ਕਰਕੇ ਕਹਿ ਗਿਆ ਬਾਈ ਅੱਜ ਕਤੀੜ ਵੀ ਹੱਡਾ ਰੋੜੀ ਵਾਲੇ ਆ, ਤਾਂ ਕੀ ਚਾਦਰ ਹੀ ਮਿਲੇ ਤੜਕੇ।
ਆਹ ਕਾਸ ਤੋਂ ਰੱਖੀਏ ਫਿਰ,
ਇਹ ਉਹਨਾਂ ਨੂੰ ਐਂ ਪਤਾ ਵੀ ਰਾਫਲ ਤੋਂ ਮੈਂ ਡਰ ਜੂੰ, ਇਹ ਤਾਂ ਬੰਦਿਆਂ ਵਾਸਤੇ ਆ।
ਗੋਲੀ
ਕਤੀੜਾ ਕਤੀੜਾ ਨੂੰ ਕੋਈ ਰਾਫਲ ਨਹੀਂ ਤੋਪ ਲਿਆ ਚਾਹੇ ਬਾਈ।
ਗੋਲੀ ਚਲਾ ਦੀ ਭੈਣ ਦਾ ਖਸਮਾਂ, ਮਰਿਆ ਪਿਆ।
ਉਹ ਗੋਲੀਆਂ ਗਾਲੀਆਂ ਕੁੱਤਿਆਂ ਨੂੰ ਥੋੜੀ ਪਤਾ ਯਾਰ ਵੀ ਇਹ ਗੋਲੀ ਚੱਲੂਗੀ ਜਾਂ ਐ ਹੋ ਜੂ।
ਭੌਂਕੀ ਚੱਲ, ਇੱਥੇ ਬੈਠਾ ਰਹਿ, ਦੱਸੀ।
ਜਾਂ ਮਿੰਟੀ ਮਾਰ ਯਾਰ, ਭਕਾਈ ਜੀ ਨਾ ਮਾਰ ਤੂੰ।
ਹਾਂ,
ਹੋਰ ਚੱਪ ਜਾ ਛੇਤੀ ਜੱਸੀ ਮੜਾ ਜਾਂ ਮੈਨੂੰ।
ਭੈਣ ਦੇ ਲੰਨ ਇੱਕ ਤਾਂ ਡਰ ਲੱਗੀ ਜਾਂਦਾ ਤੇ ਉੱਤੋਂ ਕੁੱਤੇ ਵੀ ਹੱਡਾ ਰੋੜੀ ਵਾਲਿਆ ਬੜਾ ਮਰਵਾਏ ਯਾਰ ਇਹਨੇ ਯਾਰ। ਚੱਲ ਤਿੰਨ ਲੱਖ ਰੁਪਏ ਯਾਰ ਇੰਨੇ ਬਣ ਜਾਂਦੇ ਯਾਰ। ਮੈਂ ਤਾਂ ਕਹਿੰਦਾ ਜੇ ਇਹ ਤਿੰਨ ਲੱਖ ਰੁਪਏ ਦੇ ਗਿਆ ਤਾਂ ਆਪਾਂ ਗਾਂਹ ਵੀ ਕੰਮ ਤੋਰ ਸਕਦੇ ਹਾਂ ਯਾਰ। ਹੋਰ ਨੂੰ ਕਹਿ ਦਿਆ ਕਰਾਂਗੇ ਲਿਆ ਦੋ ਲੱਖ ਰੁਪਈਆ, ਫਿਰ ਤਾਂ ਕੰਮ ਬਣਿਆ ਪਿਆ। ਪਰ ਰਾਤੋਂ ਰਾਤ ਚਾਰ ਪੰਜ ਮੁਰਗੇ ਹੋਰ ਫਸਾਉਣੇ ਆ ਤੇ ਦੋ ਦੋ ਲੱਖ ਕਰਿਆ ਤੇ ਦਸ ਲੱਖ ਹੋ ਜੂ। ਭੈਣ ਦੀ ਲੰਨ ਲਵੇ ਨਜ਼ਾਰੇ ਲਿਆ ਕਰਾਂ, ਲਿਆਵਾਂ ਚੰਗੀ ਗੱਡੀ ਕੋਈ ਬੁਲਟ ਲਿਆਵਾਂ, ਘੁੰਮਿਆ ਕਰਾਂਗੇ, ਆਹ ਤਾਂ ਬਣ ਜੂ ਗੱਲ ਹੈ ਨਾ। ਹੁਣ ਦੇਖਦੇ ਹਾਂ ਕੀ ਕਹਿੰਦਾ ਯਾਰ ਪਾਲਾ ਵੀ, ਪਤਾ ਨਹੀਂ ਜਾਊ ਕਿ ਨਾ, ਫੋਨ ਫਾਨ ਕਰੂ। ਉੱਧਰੋਂ ਚੰਦ ਵੀ ਨਹੀਂ ਚੱਕ ਰਿਹਾ ਫੋਨ। ਭੈਣ ਦੇ ਲੰਨ ਕਤੀੜ ਬਹੁਤ ਖਤਰਨਾਕ ਨੇ ਯਾਰ, ਤੇ ਨਾ ਰੌਂਦਾ ਦਿਹਾੜੀ ਧੂੜੀ ਲੱਗੀ ਨਹੀਂ ਕਿਸੇ ਪਾਸੋਂ, ਨਾ ਝੋਨੇ ਵਾਲਿਆਂ ਨੇ ਪੈਸੇ ਦਿੱਤੇ। ਭੈਣ ਦੇ ਲੰਨਾਂ ਨੇ ਵੀ ਰੌਂਦ ਹੀ ਲਈਏ, ਖਾਲਾ ਖਾਲੀ ਤੋਰੀ ਫਿਰਦੇ ਨੂੰ ਵਿਚਾਰੀ ਨੂੰ। ਖਾਲੀ ਦੀ ਬਹੁਤ ਪ੍ਰਭਾਵ ਆ। ਚੱਲ ਅਗਲੇ ਨੂੰ ਕੀ ਪਤਾ ਇਹ ਚ ਹੈਗਾ ਕੁਛ ਨਾ। ਝੋਨੇ ਵਾਲਾ ਤੋਂ ਫੜੀਏ ਪੈਸੇ ਤੜਕੇ ਤੇ ਫੇਰ ਲਿਆਉਣੇ ਆ। ਨੂੰ ਪਾਲੀ ਨੂੰ ਵੀ ਨਹੀਂ ਪਤਾ ਵੀ ਇਹ ਚ ਹੈਗਾ ਕੋਈ ਕੁਛ ਨਾ, ਦੱਸਿਆ ਨੀ ਉਹਨੂੰ। ਵਧੀਆ ਚੱਲ
ਤਾਂ ਕਰੀ ਤਾਂ ਭਾਪੇ ਨਾਲ ਬੇਈਮਾਨੀ ਜਾਂਦੇ ਆ। ਗੱਲ ਕਰ ਹੁਣ ਕੀ ਕਰੀਏ ਯਾਰ, ਮੈਨੂੰ ਨਹੀਂ ਪੈਸੇ ਦਿੰਦਾ ਜਦੋਂ ਵੀ ਉਹ ਚੰਗੇ ਭਲੇ ਪੈਸੇ ਆ ਯਾਰ ਕੋਲੇ, ਬੰਦਾ ਪੈਸਾ ਤਾਂ ਕੱਢ ਦੇ। ਕੀ ਭੈਣ ਦਾ ਨਾ ਸਰਾਣਾ ਲਾ ਕੇ ਪੈਣਾ। ਆਪਾ ਓਏ, ਓ ਆਪਾ, ਯਾਰ ਭੈਣ ਪੱਖਾ ਲਾਈ ਖੜਕੇ ਸੁਣਦੇ ਹੀ ਨਹੀਂ ਹੋਣਾ। ਪਾਪਾ ਓਏ।
ਜਿਹੜਾ ਮੇਰਾ ਸਾਰਾ ਬਾਰ ਭੰਨੀ ਜਾਂਦਾ ਪਾਲ ਗਿਆ ਨਾ ਹੋਗਾ ਕੁੜੀ ਚੋਦ ਦਾ, ਕਦੇ ਖੇਤ ਕਦੇ ਘਰੇ, ਜਾਂ ਤਾਂ ਬੰਦਾ ਖੇਤ ਪੈ ਜਾ ਜਾਂ ਘਰੇ ਪੈ ਜਾ। ਕੁੜੀ ਚੋਦ ਦਾ ਰਾਹਾਂ ਚ ਨਾ ਨਾ ਮੈਨੂੰ ਸੌਣ ਦੇਵੇ ਨਾ ਆਪ ਸੌਵੇਂ। ਤੂੰ ਪਾਣੀ ਛੱਡਤਾ ਪੈ ਜਾ ਖੇਤ, ਕਦੇ ਦੁੱਧ ਚੁੰਗਣਾ। ਆਪਦਾ ਨੀ ਕਹਾ ਜਮੁ ਜੇ ਕੁੜੀ ਦੇ ਲੰਨ ਦੇ। ਬੱਲੇ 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 ਬੱਲੇ। ਅਰੇ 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 ਪਾਲਾ ਓਏ।
ਓ।
ਪਾਲਾ ਖੇ।
ਹਾਂ।
ਕੁੜੀ ਚੋਦ ਦਾ ਖੇਤ ਨੀ ਮਰੀ ਦਾ ਪਈ ਦਾ, ਕਦੇ ਘਰ ਨੂੰ ਆ ਜਾਣਾ ਕਦੇ ਖੇਤ ਨੂੰ ਆ ਜਾ।
ਫੇਰ ਤੈਨੂੰ ਕੀ ਹੋ ਗਿਆ ਉੱਠਦੇ ਨੂੰ?
ਨੰਗਿਆ ਯਾਰ ਸਾਰੀ ਰਾਤ ਮੈਂ ਇਹੀ ਬਾਂਦਰ ਕਿੱਲੇ ਤੇ ਰਹੂੰ।
ਕਾਹਦਾ ਬਾਂਦਰ ਕਿੱਲੇ ਤੇ ਯਾਰ, ਇੱਕ ਵਾਰੀ ਉੱਠ ਕੇ ਆਇਆ ਤੂੰ।
ਇੱਕੋ ਵਾਰੀ ਉੱਠ ਕੇ ਨੰਗ ਯਾਰ ਪਰੇ ਬਾਹਰ ਝੰਬ ਗਏ।
ਉੱਥੇ ਮੋਟਰ ਛੱਡ ਕੇ ਆਇਆ ਆਪਦਾ।
ਮੋਟਰ ਛੱਡ ਕੇ ਤੂੰ ਤੂੰ ਛੱਡ ਕੇ ਪੱਖਾ ਖੇਤ ਪੈ ਜਾ ਯਾਰ, ਉਹੀ ਗੱਲ।
ਪੱਖਾ ਤਾਂ ਯਾਰ ਉੱਥੇ ਚੱਕ ਲਿਆਂਦਾ, ਪਤਾ ਨਹੀਂ ਕਿਹੜੇ ਨੇ ਚੱਕ ਕੇ ਲਿਆਂਦਾ।
ਚੱਕ ਲਿਆਂਦਾ ਨਾਲੇ ਤੁਸੀਂ ਚੁਕਾਉਣ ਵਾਲੇ ਹੋ, ਮੈਂ ਕੀ ਕੀ ਚੁਕਾਤਾ ਕਿਸੇ ਨੂੰ।
ਫਿਰ ਤੈਨੂੰ ਕੀ ਦੁੱਖ ਲੱਗ ਗਿਆ ਹੁਣ ਉੱਠਦੇ?
ਦੁੱਖ ਲੱਗਦਾ ਹੀ ਆ ਯਾਰ, ਉਂਘ ਆਈ ਜਾਂਦੀ ਆ ਪਏ ਸੀ।
ਊਂ ਗਾਈ ਜਾਂਦੀ ਏ।
ਤੂੰ ਤਾਂ
ਸਿਆਣੇ ਬੰਦੇ ਨੂੰ ਤਾਂ ਊਂ ਹੀ ਨੀ ਨੀਂਦ ਆਉਂਦੀ, ਤੂੰ ਹੀ ਪਤਾ ਨਹੀਂ ਕਿਵੇਂ।
ਸਿਆਣੇ ਦੇ ਤਾਂ ਕਾਹਨੂੰ ਅੱਖਾਂ। ਅਰੇ ਅਰੇ ਬੱਲੇ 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 ਬੱਲੇ, ਤੈਨੂੰ ਆਉਂਦੀ ਨਹੀਂ, ਸਿਆਣੇ ਨੂੰ ਕਾਹਨੂੰ ਆਉਂਦੀ ਆ।
ਹੂੰ।
ਮਾੜੇ ਬਿੰਦ ਅੱਖ ਲੱਗੀ ਸੀ ਮਾੜੀ ਜੀ। ਆਹਾ ਹਾ ਹਾ ਹਾ।
ਫਿਰ ਕੋਈ ਘਾਟਾ ਪੈ ਗਿਆ ਕਿ?
ਤੂੰ ਕਾਹਦੇ ਬਿਆਨ ਕਰੀ ਜਾਂਦਾ ਮੇਰੇ ਨਾਲ ਯਾਰ?
ਫੇਰ ਕੀ ਹੋ ਗਿਆ ਜੇ ਤੈਨੂੰ ਗੱਲਾਂ ਪੁੱਛਣੀ, ਘ- ਘਾਟਾ ਪੈ ਗਿਆ ਕੋਈ?
ਪੈ ਜਾ ਯਾਰ, ਘੱਟ ਹੀ ਆ। ਰਾਤ ਨੂੰ ਸਾਈਆ ਤੁਰੀ ਫਿਰੂ ਕੁੜੀ ਚੋਦਾ, ਕੱਲ ਨਹੀਂ ਸੌਣ ਦਿੱਤੇ, ਪਾਣੀ ਛੱਡਿਆ, ਮੈਂ ਐਂ ਕਰਦਿਆਂ ਬਾਹ ਕਰਦਿਆਂ।
ਜੇ ਬਾਣ ਹੈਗਾ ਯਾਰ, ਜਾਣਾ ਪੈਂਦਾ ਫਿਰ ਜੇ ਤੂੰ।
ਬਾਹਰ ਲੋਕਾਂ ਨੇ ਤਾਂ ਕੁੜੀ ਚੋਦਾ ਪੰਜ ਪੰਜ ਸੌ ਕਿੱਲਾ ਸਾਹਮਣੇ ਜਿਹੜਾ ਕੱਲਾ ਬੰਦਾ
ਹਾਂ, ਅੱਲਾ ਬੰਦਾ ਸਾਮੀ, ਜੇ ਜੇ ਤਾਂ ਕਰਦੇ ਆ ਤਾਂ ਵੀ ਮਾੜਾ, ਜੇ ਨਹੀਂ ਕਰਦੇ ਤਾਂ ਮਾੜਾ ਕਹਿਣੀ ਹੈ।
ਕਰਦੇ ਆ। ਤੇਰੇ ਇਸ ਗੱਲ ਮਾਰੇ ਨੇ ਨਾ, ਨਹੀਂ ਮੈਂ ਸਾਰਾ ਕਰ ਲਿਆ ਕਰਾਂ ਵਾਹਣ, ਮੈਨੂੰ ਠੇਕੇ ਤੇ ਦੇਣਾ ਪੈ ਗਿਆ ਅੱਧਾ ਵਾਹਣ।
ਹੂੰ।
ਤੇਰੀ ਕਰਤੂਤ ਨੂੰ ਮਖੇ ਤੋਂ ਕੀ ਸੰਭਲਣਾ ਮਨਾ ਐਵੇਂ ਗਾਲ ਜੋ ਨੇ ਕਰਨਾ ਨੀ।
ਮੈਂ ਕਹਿਣਾ ਹਜੇ ਵੀ ਘੱਟ, ਮੈਂ ਸਾਰਾ ਸਾਮੂ।
ਸਾਰਾ ਨਾ ਕਿਤੇ ਸਾਮੀ ਖੜਾ ਸਾਰਾ ਕੀ ਜੂ ਗੇੜਾ ਬੰਨ ਛੱਡਿਆ।
ਤੂੰ ਮੇਰੀ ਗੱਲ ਸੁਣ ਯਾਰ, ਇੱਕ ਤਾਂ ਤੂੰ ਮੇਰੇ ਇੱਕ ਤਾਂ ਤੂੰ ਮੇਰੇ ਕੱਲੇ ਤੇ ਸਿੱਟ ਦੇਣਾ, ਸਿੱਧੀ ਗੱਲ ਦੱਸਦਾ।
ਅੱਛਾ,
ਹਾਂ, ਤੇ ਬਈ ਦੋ ਰਲਾ ਚਾਰ, ਅਸਲ ਤਾਂ ਦੋ ਨਹੀਂ ਤਿੰਨ ਰਲਾ ਮੇਰੇ ਨਾਲ ਸੀਰੀ।
ਰਹਿੰਦੇ ਨਹੀਂ ਬੰਦਾ ਗਿਆ ਜਵਾਨਾ, ਹੁਣ ਕੌਣ ਰਹਿੰਦਾ ਉਹ ਲੈ ਸੀਰੀ ਲਾਲ ਕੇ ਰਹਿੰਦਾ ਹੀ ਨਹੀਂ ਕੋਈ।
ਤੂੰ ਦੋ ਮਹੀਨਿਆਂ ਤੇ ਕੋਈ ਚਾਰ ਮਹੀਨਿਆਂ ਤੇ ਰਲ ਜੂ,
ਮਹੀਨੇ ਤੇ ਰਲ ਜਾਓ, ਪੈਸਾ ਬੜਾ ਲੱਗਦਾ ਮਹੀਨੇ ਤੇ, ਕੋਈ ਅਗਲੇ ਦਸ ਹਜ਼ਾਰ, ਕੋਈ ਵੀਹ ਮਹੀਨੇ ਦਾ ਐ ਭਾਲਦਾ।
ਫਿਰ ਘਾਟਾ ਯਾਰ ਪੈਸੇ ਦਾ, ਊਂ ਮਰੀ ਨਾ ਰੋ ਸਾ- ਸਾਰੀ ਉਮਰ ਰੋਂਦੇ, ਸਾਰੀ ਉਮਰ ਰੋਂਦੇ ਨਹੀਂ ਕੱਢਤੀ।
ਵਾਹ ਮਾਂ ਜੇ ਪੁੱਛਾ ਐ ਰੁਪਈਏ ਵੰਡ ਵੰਡ ਫਿਰ ਤਾਂ ਸਰ ਗਿਆ। ਰੋਂਦੇ ਨੇ ਕਰਚੀ ਨਾਲੇ ਹੋਰ ਕਰਦੀ ਰਿਹਾ, ਮੈਂ ਇਕੱਲੇ ਹੀ ਕਰੀ ਗਿਆ।
ਪੈਸੇ ਦਾ ਕੋਈ ਘਾਟਾ ਫਿਰ?
ਕਾਟਾ ਫਿਰ ਵੰਡ ਗਏ,
ਤੇ ਵੰਡ ਦੇ, ਜੇ ਕੰਮ ਕਰਦਾ ਅਗਲਾ ਵੰਡ ਦੇ।
ਵੰਡ ਦੇ ਤੇਰੀ ਬੋਕੀ ਪੂਰੀ ਹੋ ਜੂ, ਵੰਡੇ ਹੀ ਜਾਣਗੇ।
ਹਾਂ,
ਆ ਫੋਨ ਫੇਰ ਆਈ ਜਾਂਦੇ ਜੀ ਭਣੋਈਏ ਜੇ, ਪਤਾ ਨਹੀਂ ਕਿਹੜਾ ਕੁੜੀ ਦਾ ਖਾਸਮ ਮੈਥੋਂ ਕੀ ਭਾਲਦਾ ਲੈ, ਕੀ ਪਤਾ ਕੌਣ ਆ ਭੈਣ ਦਾ ਯਾਰ।
ਕਿਹਦਾ ਆਉਂਦਾ?
ਕਈ ਵਾਰੀ ਮੈਂ ਆਖਿਆ ਭਾਈ ਮੈਨੂੰ ਟੈਲੀਫੋਨ ਨਾ ਲਾਈ, ਗੋਲੀ ਮਾਰਾਂਗੇ ਤੈਨੂੰ, ਮਾਰ ਜਾਂਗੇ ਰੁਪਈਏ ਦੇ। ਇਹ ਕਿ ਮੈਂ ਫਲਾਨਾ ਬੋਲਦਾ, ਕਦੇ ਕਹਿੰਦਾ ਮੈਂ ਝੌਂਕਾ ਬੋਲਦਾ, ਮੈਂ ਬੈਲੀ ਬੋਲਦਾ।